ਲਾਈਟ ਹੈ। ਸਾਡਾ ਕਿਹੜਾ ਪਤਾ ਹੁੰਦਾ, ਇੱਥੇ ਵਿਹਲੇ ਹੋ ਕੇ ਮੁੜੇ। ਤੇਰੇ ਲਾਗੇ।
ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ, ਗੁਰੂ ਗਰੀਬ ਨਵਾਜ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਜੋ ਉਪਜਿਓ ਸੋ ਬਿਨਸ ਹੈ, ਪਰਹੋਂ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਜਾਨੋਂ ਵੱਧ ਜਿਨ੍ਹਾਂ ਨੂੰ ਪ੍ਰੇਮ ਕਰਦਾ, ਤੇਰੇ ਭੈਣ ਤੇ ਤੇਰੇ ਵੀਰ ਤੁਰ ਗਏ। ਮਨਾ ਮੂਰਖਾ ਬਿਸਤਰਾ ਗੋਲ ਰੱਖੀਂ, ਤੇਰੇ ਨਾਲ ਦੇ ਕਈ ਸਰੀਰ ਤੁਰ ਗਏ। ਜਿਸ ਅੰਮੜੀ ਨੇ ਜੱਗ ਦਿਖਾਇਆ, ਛੋਟੇ ਛੋਟੇ ਪਾਲੇ। ਜਿਸ ਅੰਮੜੀ ਨੇ ਜੱਗ ਦਿਖਾਇਆ, ਛੋਟੇ ਛੋਟੇ ਪਾਲੇ। ਗੁਰ ਸੇਵਾ ਦੀ ਸੋਝੀ ਦਿੱਤੀ, ਹਰ ਦਮ ਆਪ ਸੰਭਾਲ। ਪਿਆ ਵਿਛੋੜਾ ਉਸ ਅੰਮੜੀ ਦਾ, ਅੱਜ ਮੈਥੋਂ ਝੱਲਿਆ ਨਾ ਜਾਵੇ। ਜੀ ਪਿਆ ਵਿਛੋੜਾ ਉਸ ਅੰਮੜੀ ਦਾ, ਅੱਜ ਮੈਥੋਂ ਝੱਲਿਆ ਨਾ ਜਾਵੇ। ਸੰਮਦ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਹੋਵੇ ਸਾਹਿਬ ਸਿਉ ਮੇਲ ਜੀ, ਹੋਵੇ ਸਾਹਿਬ ਸਿਉ ਮੇਲ। ਹੋ ਜੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋ ਜੇ ਸਾਹਿਬ ਸਿਉ ਮੇਲ।
ਹੋ ਜੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋ ਜੇ ਸਾਹਿਬ ਸਿਉ ਮੇਲ।
ਹੋ ਜੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋ ਜੇ ਸਾਹਿਬ ਸਿਉ
ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ।
ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ।
ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ,
ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ। ਹਾਂਜੀ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ।
ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ,
ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ।
ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ।
ਸਾਰੇ ਮਿਲ ਅਰਦਾਸ ਕਰੋ, ਸਾਰੇ ਮਿਲ ਅਰਦਾਸ ਕਰੋ,
ਸਾਰੇ ਮਿਲ ਅਰਦਾਸ ਕਰੋ,
ਸਾਰੇ ਮਿਲ ਅਰਦਾਸ ਕਰੋ,
ਅਰਦਾਸ ਕਰੋ, ਸਾਰੇ ਮਿਲ ਅਰਦਾਸ ਕਰੋ।
ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ।
ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ, ਹੋਵੇ ਸਾਹਿਬ ਸਿਉ ਮੇਲ।
ਹਾਂਜੀ, ਸੰਮਦ ਸਾਹਾ ਲਿਖਿਆ ਬਿਨ ਕਰ ਪਾਵੋ ਸੇ, ਦੇਹੋ ਸੱਜਣ ਅਸੀਸੜੀਆਂ, ਹੋਵੇ ਸਾਹਿਬ
ਸਿਉ ਮੇਲ।
ਵਾਹਿਗੁਰੂ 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 ਵਾਹ ਸਾਰੀ ਸੰਗਤ ਵਾਹਿਗੁਰੂ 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 ਵਾਹਿਗੁਰੂ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ।
ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ।
ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ।
ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ। ਨਾਮ ਸਹਾਈ ਹੋਣਾ ਵਿੱਚ ਦਰਗਾਹ ਦੇ, ਵਿੱਚ ਦਰਗਾਹ ਦੇ।
ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਮੋਹਾ ਨਾਮ ਤੇਰੇ ਸੰਗ ਸਹਾਈ। ਜਹ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਮੋਹਾ ਨਾਮ ਤੇਰੇ ਸੰਗ ਸਹਾਈ। ਪਰਮ ਸਤਿਕਾਰਯੋਗ ਸਤਿਗੁਰ ਜੀ ਦੀ ਸਾਜੀ ਔਰ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਜਿਤਨੇ ਵੀ ਮਾਈ ਭਾਈ ਦੂਰੋਂ ਨੇੜਿਓਂ ਚੱਲ ਕਰਕੇ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਸਾਡੇ ਸਤਿਕਾਰਯੋਗ ਮਾਤਾ ਗੁਰਚਰਨ ਕੌਰ ਜੀ
ਦੇਖੀ ਹੁਣ ਦੇਖੀ।
ਜੋ ਪਿਛਲੇ ਦਿਨੀ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਭੋਗਦੇ ਹੋਏ
ਕਰਦਾ ਉਹਨੂੰ ਕਰਾਉਣਾ।
ਇਸ ਸੰਸਾਰ ਦੀ ਯਾਤਰਾ ਪੂਰੀ ਕਰਦੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ,
ਹਾਂ, ਸਿੱਧੀ ਤਾਂ ਹੈਗੀ ਆ ਇਹ।
ਅੱਜ ਉਹਨਾਂ ਦੇ ਨਿਮਿਤ ਸਮੂਹ ਪਰਿਵਾਰ ਨੇ, ਉੱਪਲ ਪਰਿਵਾਰ ਨੇ ਰਲ ਮਿਲ ਕੇ
ਸਿੱਧੀ ਲਾ ਦੇਖੀ, ਦੇਖ ਸਿੱਧਾ।
ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਬਾਣੀ ਦੇ ਪਾਠਾਂ ਦੇ ਭੋਗ ਪਵਾਏ ਨੇ।
ਮੈਂ ਘੁਮਾਉਣਾ ਦੀਪ ਨੂੰ ਕਹਿ ਕੇ ਖੜ ਜਾ ਦੋ ਮਿੰਟ।
ਉਪਰੰਤ ਮਾਤਾ ਜੀ ਦੀ ਆਤਮਿਕ ਸ਼ਾਂਤੀ ਵਾਸਤੇ ਕਥਾ ਕੀਰਤਨ ਦਾ ਜੋ ਇਹ ਸਮਾਗਮ, ਜਿਸ ਸਮਾਗਮ ਵਿੱਚ ਆਪ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਉੱਥੇ ਉਚੇਚੇ ਤੌਰ ਤੇ ਹੀ ਮਹਾਂਪੁਰਖ ਬਾਬਾ ਨਿਰਮਲ ਸਿੰਘ ਜੀ ਚੀਮਿਆਂ ਵਾਲੇ ਮਹਾਂਪੁਰਖਾਂ ਨੇ ਹਾਜ਼ਰੀ ਭਰਨੀ ਹੈ। ਅਤੀ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਵਾਲੇ, ਉਹਨਾਂ ਮਹਾਂਪੁਰਖਾਂ ਨੇ ਵੀ ਹਾਜ਼ਰੀ ਭਰਨੀ ਹੈ। ਬਾਬਾ ਕੁਲਵਿੰਦਰ ਸਿੰਘ ਜੀ ਵੈਦ ਜੀ ਧੂਰੀ ਤੋਂ, ਉਹਨਾਂ ਮਹਾਂਪੁਰਖਾਂ ਨੇ ਵੀ ਹਾਜ਼ਰੀ ਲਵਾਉਣੀ ਹੈ। ਸੋ ਆਓ ਕੁਝ ਸਮੇਂ ਲਈ ਮਹਾਂਪੁਰਖਾਂ ਵੱਲੋਂ, ਗੁਰਮੁਖ ਪਰਿਵਾਰ ਵੱਲੋਂ ਹੁਕਮ ਹੋਇਆ ਹਾਜ਼ਰੀ ਭਰਨ ਦਾ, ਕਿਉਂਕਿ ਅੱਗੇ ਰਾਜਪੁਰੇ ਵਿਖੇ ਦੀਵਾਨ ਚੱਲਦੇ ਨੇ, ਉੱਥੇ ਪਹੁੰਚਣਾ। ਇਸ ਕਰਕੇ ਮੈਂ ਮਹਾਂਪੁਰਖਾਂ ਤੋਂ ਸਮਾਂ ਥੋੜਾ ਜਿਹਾ ਪਹਿਲਾਂ ਹੀ ਮੰਗ ਲਿਆ ਕਿ ਆਪਾਂ ਹਾਜ਼ਰੀ ਭਰ ਕੇ ਅੱਗੇ ਆਗਿਆ ਲੈ ਜਾਣੀ ਹੈ। ਸੋ ਸਤਿਗੁਰੂ ਕਿਰਪਾ ਕਰਨ ਜਿੰਨੀ ਸੰਗਤ, ਰਿਸ਼ਤੇਦਾਰ, ਸਾਕ ਸੰਬੰਧੀ ਸਤਿਗੁਰੂ ਜੀ ਦੇ ਦਰਬਾਰ ਵਿੱਚ ਜੁੜ ਕੇ ਬੈਠੇ ਹੋ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ, ਜਿਨ੍ਹਾਂ ਨੇ ਅਜੇ ਜਲ ਪਾਣੀ ਨਹੀਂ ਛਕਿਆ ਉਹ ਜਲ ਪਾਣੀ ਛਕ ਕੇ ਗੁਰੂ ਦਰਬਾਰ ਵਿੱਚ ਆਓ, ਤੇ ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਇੱਧਰ ਉੱਧਰ ਘੁੰਮ ਰਹੇ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਪਾਂ ਸਾਰੇ ਅੱਜ ਮਾਤਾ ਜੀ ਲਈ ਅਰਦਾਸ ਕਰਨ ਵਾਸਤੇ ਇਕੱਤਰ ਹੋਏ ਹਾਂ।
ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਬਚਨ ਕਰਿਆ ਕਰਦੇ, ਕਹਿੰਦੇ ਭਾਈ ਜਦੋਂ ਕਿਸੇ ਦੇ ਭੋਗ ਤੇ ਜਾਈਏ, ਅੰਤਮ ਅਰਦਾਸ ਵਿੱਚ ਜਾਈਏ, ਤੇ ਜਿੰਨਾ ਸਮਾਂ ਉੱਥੇ ਬੈਠੀਏ ਗੁਰੂ ਗੁਰੂ ਜਪੀਏ, ਕਿਉਂਕਿ ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ। ਅਸੀਸ ਦੇਣ ਵਾਸਤੇ ਆਏ ਅੱਜ ਆਪਾਂ ਸਾਰੇ, ਤੇ ਅਸੀਸ ਉੱਥੇ ਕਿਹੜੀ ਚੱਲਣੀ ਹੈ? ਉੱਥੇ ਗੱਲਾਂ ਬਾਤਾਂ ਦੀ ਅਸੀਸ ਨਹੀਂ ਚੱਲਣੀ, ਉੱਥੇ ਅਸੀਸ ਜਾਣੀ ਹੈ ਨਾਮ ਦੀ। ਆਖੋ ਸਤਨਾਮ ਸ੍ਰੀ
ਸ੍ਰੀ ਵਾਹਿਗੁਰੂ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿੰਨਾ ਸਮਾਂ ਸਮਾਗਮ ਹੋਵੇ, ਇੱਕ ਮਨ ਇੱਕ ਚਿੱਤ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਵੱਧ ਤੋਂ ਵੱਧ ਸਿਮਰਨ ਕਰਕੇ ਹਾਜ਼ਰੀ ਲਵਾਉਣੀ ਚਾਹੀਦੀ ਹੈ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ, ਗੁਰੂ ਦਰਬਾਰ ਵਿੱਚ ਆ ਕੇ ਬੈਠੋ। ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਫਤਿਹ ਇੱਕ ਵਾਰੀ ਸਾਰੀ ਸੰਗਤ ਰਸਨਾ ਤੇ ਲਿਆ ਕਰਕੇ ਰਸਨਾ ਪਵਿੱਤਰ ਕਰੋ।
ਕਰਦੇ ਆ, ਹੋਲਡ ਰੱਖ, ਦੱਸ ਦੇ ਵੀਰੇ ਕਰਕੇ। ਆ ਦੇਖ, ਆ ਹੁਣ ਦੇਖ, ਹੁਣ ਦੇਖੀ
ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਈ। ਹੋਈ ਨੀ।
ਦਾਸ ਨੇ ਵੀ ਬੇਨਤੀ ਦੇ ਸ਼ਬਦ ਤੋਂ ਹੀ ਕੀਰਤਨ ਦੀ ਆਰੰਭਤਾ ਕੀਤੀ ਹੈ ਕਿ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਗੁਰੂ ਅੱਗੇ ਅਰਦਾਸਾਂ ਕਰਨ ਲਈ, ਬੇਨਤੀਆਂ ਕਰਨ ਲਈ। ਇਹ ਵਾਹਿਗੁਰੂ ਕਿਰਪਾ ਕਰਿਓ ਸਤਿਕਾਰਯੋਗ ਮਾਤਾ ਗੁਰਚਰਨ ਕੌਰ ਜੀ, ਸੱਚੇ ਪਾਤਸ਼ਾਹ ਜਿੰਨੀ ਸਵਾਸਾਂ ਦੀ ਪੂੰਜੀ ਤੁਸੀਂ ਬਖਸ਼ੀ ਸੀ, ਉਸ ਪੂੰਜੀ ਨੂੰ ਭੋਗਦੇ ਹੋਏ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਚਰਨਾਂ ਵਿੱਚ ਆ ਬਰਾਜੇ ਨੇ।
ਕਿਹੜਾ ਕਿਹੜਾ? ਹਾਂ ਹਾਂ, ਉਹੀ ਕਰਿਆ ਤੇਰੇ, ਉਹੀ ਕਰੇਗਾ। ਥੱਲੇ ਜਾ ਕੇ ਤੇਰਾ ਗਿਰ ਜਾਣਾ ਫੋਨ। ਹੈਂ?
ਕਿਰਪਾ ਕਰਿਓ, ਲੇਖੇ ਕਦੇ ਨਾ ਛੁੱਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰੈ ਬਖਸ਼ ਲੈ ਨਾਨਕ ਪਾਰ ਉਤਾਰ।
ਜਿਹੜਾ ਜ- ਜਿਹਦੇ ਸਕਰੀਨ ਘਮਾਉਣੇ ਹੁੰਦੇ ਆ ਆਪਾਂ। ਹਾਂ, ਆ ਇਹਦੇ ਹੁਣ ਕਰ, ਇਹਦੇ ਕਰ, ਇਹ ਲੌਕ ਕਰਿਆ ਹੋਇਆ। ਕਰਦੇ ਆ ਇੱਕ ਮਿੰਟ।
ਹਰ ਜੂ ਲੇਖੇ ਵਾਰ ਨਾ ਆਵਈ, ਤੂੰ ਬਖਸ਼ ਮਲਾਵਣ ਹਾਰ।
ਆ ਲੌਕ ਕਰੀ ਕਰੀ ਇਹਨੂੰ।
ਅੱਜ ਇਸ ਪਰਿਵਾਰ ਨੂੰ ਇੱਕ ਮਾਂ ਦਾ ਵਿਛੋੜਾ ਪਿਆ ਤੇ ਮਾਂ ਦਾ ਵਿਛੋੜਾ ਬਹੁਤ ਵੱਡਾ ਹੈ।
ਨਾ ਨਾ ਨਾ, ਉਹ ਬੰਦ ਹੋ ਕਰਤੀ ਯਾਰ। ਨਹੀਂ ਬੰਦ ਹੋ ਗਈ।
ਜਦੋਂ ਮਾਂ ਵਿਛੜਦੀ